ਸਾਡੀ ਦਾ ਉੱਥੇ ਬੰਨੇ ਗੱਲ ਹੋ ਜਾਂਦੀ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਵੀਰੋ ਭਰਾਓ, ਕੀ ਹਾਲ ਚਾਲ, ਠੀਕ ਠਾਕ? ਆਪ ਦੂਜੀਆਂ ਲਾਈਟਾਂ ਵੀ ਜਗਾ ਦੇ, ਸਾਰੇ ਬਲਬ ਜਗਾ ਦੇ। ਚਲੋ ਹੋਰ ਸਾਰੇ ਜਗਾ ਦੇ, ਹੋਰ ਬਲਬ ਸੁੱਚ ਵਾ ਵਾ ਵਾ।
ਇਹ ਤੋਂ ਜ਼ਿਆਦਾ ਬਾਬਾ ਜੀ ਕੱਖ ਨਹੀਂ ਆਉਣਾ।
ਹਾਂ, ਹੋਰ ਸੁਣਾਓ ਵੀਰੋ ਭਰਾਓ, ਕੀ ਹਾਲ ਚਾਲ, ਠੀਕ ਠਾਕ, ਵਧੀਆ ਜੀ? ਅੱਜ ਆਪਾਂ ਸੇਵਾ ਦੇ ਵਲੌਗ ਵਾਲੇ ਚੈਨਲ ਤੋਂ ਆਪਾਂ ਲਾਈਵ ਹੋਏ ਆ। ਦੇਖਦੇ ਆ ਇਹਦੇ ਤੇ ਕਿੰਨੇ ਕੁ ਵੀਰ ਭਰਾ ਆਨਲਾਈਨ ਆਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇਹਦੇ ਤੇ ਘੱਟ ਹੀ ਵੀਰ ਭਰਾ ਆਉਂਦੇ ਲਾਈਨ ਆਨਲਾਈਨ।
ਇਹ ਵੀੜਾ ਪੈਣਾ ਸੀ, ਇਹਦੇ ਘੱਟ ਹੀ ਹੁੰਦੇ।
ਤਾਂ ਆਹੋ, ਇਹਦੇ ਤੇ ਫਾਲੋਅਰ ਥੋੜੇ ਆ। ਹਾਂ, ਇੱਕ ਵੀਰ ਆ ਗਿਆ ਆਨਲਾਈਨ, ਵਾਹਿਗੁਰੂ ਭਲਾ ਕਰੇ। ਹੋਰ ਸੁਣਾਓ ਵੀਰੋ, ਕੀ ਹਾਲ ਚਾਲ, ਠੀਕ ਠਾਕ ਸਿਹਤਾਂ? ਇੱਕ ਵੀਰ ਆਨਲਾਈਨ ਆਇਆ, ਸ਼ੁਕਰ ਆ ਰੱਬ ਦਾ। ਕਿਹੜਾ ਪਿੰਡ ਆ ਵੀਰ ਤੇ ਤੁਹਾਡਾ, ਦੱਸਿਓ ਭਲਾ, ਕੌਣ ਕਿੱਥੋਂ ਬੋਲਦੇ? ਵਾਹਿਗੁਰੂ। ਇਹ ਆਪਣਾ ਸੇਵਾ ਦਾ ਨਵਾਂ ਵਲੌਗ ਚੈਨਲ ਵਾ। ਇਹਦੇ ਤੇ ਆਪਾਂ ਸੰਜੀ ਰੋਜ਼ ਦੀ ਰੋਜ਼ ਜਾਂ ਇੱਕ ਅੱਧਾ ਦਿਨ ਛੱਡ ਕੇ ਸੇਵਾ ਦੀਆਂ ਵੀਡੀਓਜ਼ ਪਾਇਆ ਕਰਾਂਗੇ। ਤੇ ਸੋ ਜਿਵੇਂ ਤੁਸੀਂ ਵਲੋਗਿੰਗ ਵਾਲੇ ਚੈਨਲਸ ਨੂੰ ਲਾਈਕ ਕਰਦੇ ਜੇ, ਜਾਂ ਟਰੈਵਲਿੰਗ ਵਾਲੇ ਨੂੰ, ਜਾਂ ਕੋਈ ਵੀ ਜਿਵੇਂ ਕਿਚਨ ਦਾ ਜਾਂ ਘਰ ਪਰਿਵਾਰ ਦੀਆਂ ਵੀਡੀਓਜ਼ ਨੂੰ ਲਾਈਕ ਕਰਦੇ ਜੇ, ਉਹਨਾਂ ਨੂੰ ਚੈਨਲਸ ਨੂੰ ਦੇਖਦੇ ਜੇ, ਤੇ ਮੈਂ ਬੜੀ ਆਸ ਨਾਲ ਆਹ ਚੈਨਲ ਨਵਾਂ ਬਣਾਇਆ ਸੀਗਾ ਅੱਜ ਤੋਂ 2-3 ਮਹੀਨੇ, ਤੇ ਮੈਨੂੰ ਵੀ ਆਸ ਵਾ ਕਿ ਤੁਸੀਂ ਸੇਵਾ ਦੀਆਂ ਵੀਡੀਓਜ਼ ਵੀ ਦੇਖੋਗੇ, ਕਿਉਂਕਿ ਕਈ ਵੀਰ ਭਰਾ ਕਹਿੰਦੇ ਆ ਕਿ ਵੀਰ ਅਸੀਂ ਸੇਵਾ 'ਚ ਹਿੱਸਾ ਨਹੀਂ ਪਾ ਸਕਦੇ, ਸਾਨੂੰ ਮਤਲਬ ਕਿ ਜੇਬ ਇਜਾਜ਼ਤ ਨਹੀਂ ਦਿੰਦੇ। ਪਰ ਜੇਕਰ ਤੁਸੀਂ ਸਾਡਾ ਇਸ ਚੈਨਲ ਨੂੰ ਲਾਈਕ ਕਰੋਗੇ, ਵੀਡੀਓਜ਼ ਨੂੰ ਪੂਰਾ ਦੇਖੋਗੇ, ਤੇ ਤੁਹਾਡੀ ਵੀਡੀਓ ਵੇਖਣ ਦੇ ਨਾਲ ਹੀ ਤੁਸੀਂ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਜੀ, ਕਿਉਂਕਿ ਜਿੱਦਾਂ ਸਾਨੂੰ ਵਿਊਜ਼ ਆਉਣਗੇ, ਵਿਊਜ਼ ਤੋਂ ਜੋ ਸੇਵਾ ਆਊਗੀ, ਉਹ ਸੇਵਾ ਦੇ ਨਾਲ ਉਹ ਜੋ ਇਨਕਮ ਆਊਗੀ YouTube ਵੱਲੋਂ, ਉਸ ਦੇ ਨਾਲ ਅਸੀਂ ਆਪਣੇ ਆਸ਼ਰਮ ਦੇ ਖਰਚੇ ਪੂਰੇ ਕਰਾਂਗੇ। ਸੋ ਬੜੀ ਆਸ ਨਾਲ ਮੈਂ ਵੀਡੀਓਜ਼ ਉਹਦੇ 'ਤੇ ਪਾਉਂਦਾ ਵਾਂ, ਇਸ ਚੈਨਲ 'ਤੇ ਪਾਉਂਦਾ ਵਾਂ। ਬਾਕੀ ਜਿਵੇਂ ਤੁਸੀਂ ਦੇਖਿਆ ਆਪਾਂ ਲਾਇਆ ਵਾ, ਥੰਬਨੇਲ ਲਾਇਆ ਵਾ ਕਿ ਜਿਵੇਂ ਆਪਾਂ ਦੋ ਬੱਚੇ ਲੈ ਕੇ ਆਉਂਦੇ ਸੀਗੇ ਹਰੀਕੇ ਪੱਤਣ ਦੇ ਲਾਗੇ ਪਿੰਡ ਬੂਆ, ਜ਼ਿਲ੍ਹਾ ਤਰਨਤਾਰਨ। ਰਾਤ ਦੇ ਕੋਈ 6-7 ਵਜੇ ਬੱਚਿਆਂ ਨੂੰ ਸੜਕ ਕਿਨਾਰੇ ਛੱਡ ਗਿਆ ਸੀਗਾ। 10 ਸਾਲ ਦੇ ਬੱਚੇ ਆ, ਨਾ ਉਹ ਸੁਣ ਸਕਦੇ ਆ, ਨਾ ਬੋਲ ਸਕਦੇ ਆ, ਨਾ ਤੁਰ ਫਿਰ ਸਕਦੇ ਆ। ਪਤਾ ਨਹੀਂ ਕੀ ਉਹਨਾਂ ਨੇ ਕਰਮ ਮਾੜੇ ਕੀਤੇ ਵਿਚਾਰਿਆਂ ਨੇ। ਤੇ ਹੁਣ ਉਹਨਾਂ ਦਾ ਨਾਂ ਨਹੀਂ ਆਪਾਂ ਨੂੰ ਪਤਾ ਕੀ ਨਾਂ ਵਾ। ਸੋ ਮੈਂ ਰਿਕੁਐਸਟ ਕਰਨ ਲੱਗਾ ਆਪਣੇ ਭੈਣ ਭਰਾਵਾਂ ਅੱਗੇ ਕਿ ਦੱਸਿਓ ਕਿ ਆਪਾਂ ਉਹਨਾਂ ਦੇ ਨਾਂ ਕੀ ਨਾਂ ਰੱਖੀਏ ਉਹਨਾਂ ਦੇ। ਇੱਕ ਵਿੱਚੋਂ ਮੁੰਡਾ ਵਾ ਤੇ ਇੱਕ ਕੁੜੀ ਆ, ਹੈਗੇ ਮਤਲਬ ਕਿ ਸੇਮ 10 ਕੁ ਸਾਲ ਦੀ ਉਮਰ ਉਹਨਾਂ ਦੀ।
ਵਾਹਿਗੁਰੂ ਭਲਾ ਕਰੇ ਸਾਰਿਆਂ ਦਾ। ਤੇ ਦੱਸਿਓ ਭਲਾ ਕਮੈਂਟਾਂ 'ਚ ਆਪਾਂ ਕੀ ਨਾਂ ਉਹਨਾਂ ਦਾ ਰੱਖੀਏ। ਬਾਕੀ ਸੰਗਤ ਜੀ, ਆਸ਼ਰਮ ਦੇ ਵਿੱਚ ਆਪਾਂ ਨੂੰ ਇਸ ਟਾਈਮ ਬਹੁਤ ਜ਼ਿਆਦਾ ਲੋੜ ਵਾ ਬਾਲਣ ਦੀ। ਇੱਕ ਇਹਨਾਂ ਭੈਣ ਭਰਾਵਾਂ ਜਿਹੜੇ ਵੀਰ ਵਾ ਆਪਣੇ ਕੋਲ, ਭਗਤ ਵਾ ਜਿਹੜੇ, ਉਹਨਾਂ ਨੂੰ ਸਾਂਭਦੇ ਆ, ਆਕਾਸ਼ ਜਿਵੇਂ ਸਾਂਭਦਾ ਵਾ, ਸਰਵਣ ਵੀਰ ਸਾਂਭਦਾ ਵਾ, ਹਰਜੋਤ ਵੀਰ ਸਾਂਭਦਾ ਵਾ, ਭੈਣ ਸਾਂਭਦੀ ਆ, ਭੈਣ ਗਿੰਦਰ, ਇੱਕ ਹੋਰ ਭੈਣ ਅੱਜ ਜੁਆਇਨ ਕਰਾਈ ਆਪਾਂ। ਤੇ ਸੋ ਉਹਨਾਂ ਦੀ ਜੋ ਆਪਣੀ ਤਨਖਾਹਾਂ ਵਾ, ਉਹਨਾਂ ਵਾਸਤੇ ਆਪਾਂ ਨੂੰ ਮਾਇਆ ਦੀ ਲੋੜ ਵਾ। ਤੇ ਕਿਉਂਕਿ ਮਹੀਨੇ ਦੇ 40-50 ਹਜ਼ਾਰ ਤਨਖਾਹਾਂ ਵਾ ਜਿਹੜੀਆਂ ਜੁੜੀਆਂ ਇਹਨਾਂ ਦੀਆਂ, ਫਿਰ ਸੌਦੇ ਵਾਲੇ ਦੇ ਪੈਸੇ ਦੇਣੇ ਆ, ਇਲੈਕਟ੍ਰੀਸ਼ਨ ਵਾਲੇ ਦੇ ਪੈਸੇ ਦੇਣੇ ਆ, ਫਿਰ ਪੈਸੇ ਦੇਣੇ ਦੁੱਧ ਵਾਲੇ ਦੇ, ਮਤਲਬ ਕਿ ਮੇਰੇ ਕੋਲ ਲੱਖ 1.5 ਲੱਖ ਰੁਪਈਆ ਜਿਹੜਾ ਇਹਨਾਂ ਦਾ ਜੁੜਿਆ ਦੇਣ ਵਾਲਾ। ਸੋ ਜ਼ਰੂਰ ਸਾਥ ਦਿਓ। ਫੈਨ ਬਾਬਾ ਰਤਨਦੇਵ ਸੋਸਾਇਟੀ ਦੇ ਹਰਮਨ ਸਾਹਿਬ, ਇਹ ਕੀ ਲਿਖਿਆ? ਹਾਰਟਮਨ ਸਾਹਿਬ, ਇਹ ਕੀ ਲਿਖਿਆ? ਫੈਨ ਬਾਬਾ ਰਤਨਦੇਵ ਸੇਵਾ ਸੁਸਾਇਟੀ ਦੇ, ਇਹ ਕੌਣ ਚਲਾਉਂਦਾ ਪੇਜ? ਓਕੇ, ਹਰਮਨ ਸਾਹਿਬ, ਪਤਾ ਨਹੀਂ ਕੀ ਨਾਂ ਲਿਖਿਆ। 13 ਜਾਣੇ ਜੁੜ ਗਏ ਨਾਲ। ਤੇ ਸੰਗਤ ਜੀ, ਇਸ ਤੇ ਆਪਾਂ ਨਾ ਰੋਜ਼ ਦੀ ਰੋਜ਼ ਆਪਾਂ ਵੀਡੀਓ ਪਾਇਆ ਕਰਨੀਆਂ ਸੇਵਾ ਦੀਆਂ। ਜੇ ਰੋਜ਼ ਨਹੀਂ ਪਾਵਾਂਗੇ ਤੇ ਇੱਕ ਅੱਧੇ ਦਿਨ ਛੱਡ ਕੇ ਪਾਵਾਂਗੇ। ਇਸ ਚੈਨਲ ਦੇ ਉੱਪਰ ਵਲੋਗਿੰਗ ਟਾਈਪ ਪਾਇਆ ਕਰਾਂਗੇ, ਜਿਵੇਂ ਭਗਤਾਂ ਨਾਲ ਹੱਸਦੇ ਖੇਡਦੇ ਦੀਆਂ ਵੀਡੀਓਜ਼ ਪਾਇਆ ਕਰਾਂਗੇ, ਉਹਨਾਂ ਨਾਲ ਗੱਲਾਂ ਬਾਤਾਂ ਮਾਰਦੇ ਦੀਆਂ। ਫਿਰ ਉਹਨਾਂ ਦੀਆਂ ਤੁਹਾਨੂੰ ਦੱਸਾਂਗੇ ਵੀ ਕੌਣ ਭਗਤ ਸੀਗਾ, ਕਿੱਥੋਂ ਲਿਆਂਦਾ ਸੀਗਾ, ਤੇ ਉਹਨਾਂ ਦੀਆਂ ਆਪਾਂ ਵੀਡੀਓਜ਼ ਪਾਇਆ ਕਰਾਂਗੇ। ਕਿਉਂਕਿ ਜਿਹੜਾ ਆਪਣਾ ਮੇਨ ਪੇਜ ਵਾ, ਉਹਦੇ ਤੇ ਤੁਹਾਨੂੰ ਪਤਾ ਕਿ ਆਪਾਂ ਮੇਨ ਮੇਨ ਵੀਡੀਓਜ਼ ਹੀ ਪਾਈ ਦੀਆਂ ਵਾ, ਤੇ ਉਹਦੇ ਤੇ ਦੂਸਰੀਆਂ ਵੀਡੀਓਜ਼ ਨਹੀਂ ਪਾਈ ਦੀਆਂ। ਪਰ ਜਿਹੜਾ ਆਹ ਚੈਨਲ ਬਣਾਇਆ ਆਪਾਂ, ਇੱਥੇ ਆਪਾਂ ਸਾਰੀਆਂ ਵੀਡੀਓ, ਆਸ਼ਰਮ ਦੇ ਵਿੱਚ ਅੱਜ ਕੀ ਕੀਤਾ, ਕੀ ਨਹੀਂ ਕੀਤਾ, ਕਿੱਥੇ ਗਏ ਆਏ, ਮਤਲਬ ਕਿ ਬਰੀਕੀ ਨਾਲ, ਮਤਲਬ ਕਿ ਆਪਾਂ ਛੋਟੀ ਤੋਂ ਛੋਟੀ ਵੀਡੀਓ ਵੀ ਪਾਇਆ ਕਰਾਂਗੇ, ਤਾਂ ਜੋ ਸੰਗਤ ਜਿਹੜੀ ਪਿਆਰ ਕਰਦੀ ਉਹਨਾਂ ਨੂੰ ਪੂਰਾ ਪਤਾ ਲੱਗੇ ਕਿ ਕਿੰਨੇ ਭਗਤ ਵਾ, ਭਗਤ ਸਾਰਾ ਦਿਨ ਕੀ ਕਰਦੇ ਰਹਿੰਦੇ ਆ। ਠੀਕ ਹੈ ਜੀ, ਇਸ ਚੈਨਲ ਤੇ ਆਪਾਂ ਵੀਡੀਓਜ਼ ਪਾਇਆ ਕਰਾਂਗੇ। ਸੋ ਵਾਹਿਗੁਰੂ ਭਲਾ ਕਰੇ ਸਾਰਿਆਂ ਦਾ। ਬਾਕੀ ਇੱਕ ਭੈਣ ਦਾ ਅੱਜ ਫੋਨ ਆਇਆ ਸੀਗਾ ਕਿ ਉਹਨਾਂ ਦੇ ਬੇਬੀ ਹੋਣ ਵਾਲਾ ਵਾ ਤੇ ਉਹ ਭੈਣ ਠੀਕ ਨਹੀਂ ਆ, ਅਰਦਾਸ ਕਰਿਓ ਕਿ ਉਹ ਭੈਣ ਦੇ ਜਿਹੜੇ ਬੇਬੀ ਆ ਤੰਦਰੁਸਤ ਹੋਵੇ, ਚੜ੍ਹਦੀ ਕਲਾ ਬਖਸ਼ੇ, ਵਾਹਿਗੁਰੂ ਨੂੰ ਤੰਦਰੁਸਤੀਆਂ ਦੇਵੇ। ਤੇ ਚੋਹਲਾ ਸਾਹਿਬ ਲਾਗੇ ਪਿੰਡ ਵਾ ਕੋਈ ਉਹਨਾਂ ਦਾ, ਤੇ ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀਆਂ ਦੇਵੇ। ਉਹਨਾਂ ਨੇ ਸਪੈਸ਼ਲ ਫੋਨ ਕੀਤਾ ਸੀਗਾ ਕਿ ਭੈਣ ਦਾ ਬੇਬੀ ਹੋਣ ਵਾਲਾ ਵਾ ਤੇ ਕੋਈ ਪ੍ਰੋਬਲਮ ਆ ਰਹੀ ਹੈ ਭੈਣ ਨੂੰ, ਤੇ ਉਹਦੀ ਅਰਦਾਸ ਕਰਿਓ। ਬੇਟਮਾ ਸਾਹਿਬ ਮਨਕੀਰਤ ਕੌਰ, ਅੱਛਾ ਅੱਛਾ, ਬੇਟਮਾ ਸਾਹਿਬ ਮਨਕੀਰਤ ਕੌਰ, ਓਕੇ ਓਕੇ, ਉਸ ਬੱਚਿਆਂ ਦਾ ਨਾਂ ਵਾਹਿਗੁਰੂ ਭਲਾ ਕਰੇ। ਫੈਨ ਬਾਬਾ ਰਤਨ ਦੇਵ ਸੁਸਾਇਟੀ ਦੇ, ਇਹ ਪੇਜ ਕੌਣ ਚਲਾਉਂਦਾ ਪਤਾ ਨਹੀਂ। ਚਲੋ, ਵਾਹਿਗੁਰੂ ਭਲਾ ਕਰੇ। Yo yo game top, good morning sir. Very good morning ਭਰਾਵਾ, ਸਾਡੇ ਤੇ ਇੱਥੇ ਰਾਤ ਪੈਣ ਵਾਲੀ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਚਲੋ, ਉਸ ਭੈਣ ਵਾਸਤੇ, ਜਿਵੇਂ ਹੁਣ ਛੇ ਭੈਣ ਵੀਰ ਜਾਂ ਭੈਣਾਂ ਨਾਲ ਮੇਰੇ ਜੁੜੀਆਂ ਇਸ ਟਾਈਮ ਵੇਖ ਰਹੇ, ਛੇ ਜਣੇ ਮੈਨੂੰ ਵੇਖ ਰਹੇ ਆ। ਛੇਆਂ ਜਣਿਆਂ ਨੂੰ ਮੈਂ ਬੇਨਤੀ ਕਰਦਾ ਵਾਂ, ਇੱਕ ਵਾਰੀ ਉਸ ਭੈਣ ਵਾਸਤੇ ਜਿਹਦੇ ਬੇਬੀ ਹੋਣ ਵਾਲਾ ਵਾ, ਉਹਦੇ ਵਾਸਤੇ ਇੱਕ ਵਾਰੀ ਵਾਹਿਗੁਰੂ ਜ਼ਰੂਰ ਲਿਖੋ। ਹੁਣ 10 ਜਣੇ ਹੋ ਗਏ ਆ। 10 ਜਣਿਆਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਜਿਹੜੀ ਭੈਣ ਦਾ ਫੋਨ ਆਇਆ ਸੀਗਾ ਕਿ ਉਹਨਾਂ ਦੇ ਬੇਬੀ ਹੋਣ ਵਾਲਾ ਵਾ, ਉਹਨਾਂ ਦੀ ਭਰਜਾਈ ਦੇ, ਤੇ ਥੋੜ੍ਹੀ ਪ੍ਰੋਬਲਮ ਆ ਰਹੀ ਆ, ਸੋ ਉਹਨਾਂ ਦੀ ਅਰਦਾਸ ਜ਼ਰੂਰ ਕਰਿਓ ਜੀ। Prabh Gagan, Prabh Gagan ਤੇ ਮੇਰੀਆਂ ਕੁੜੀਆਂ ਹੀ ਆ। ਮੈਨੂੰ ਲੱਗਦਾ ਮੇਰੀ ਮੈਡਮ ਤੇ ਨਹੀਂ ਕਿਤੇ ਵੇਖ ਰਹੀ ਇਹ ਚੈਨਲ। ਤੇ ਇਹ ਅਰਦਾਸ ਕਰਿਓ ਉਹਨਾਂ ਬੱਚਿਆਂ ਨੂੰ, ਉਸ ਭੈਣ ਨੂੰ ਰੱਬ ਚੜ੍ਹਦੀ ਕਲਾ ਬਖਸ਼ੇ। ਸਾਰੇ ਜਾਣੇ ਵਾਹਿਗੁਰੂ ਲਿਖੋ ਇੱਕ ਵਾਰੀ। ਬਾਕੀ ਦੱਸੋ ਕੌਣ, ਕਿਹੜਾ ਵੀਰ ਕਿੱਥੋਂ ਬੋਲਦਾ, ਦੱਸੋ ਸਾਰੇ। ਨੌ ਜਣੇ ਆ, ਦੱਸੋ ਕਿਹੜਾ ਵੀਰ ਆ, ਕੀ ਨਾਮ ਆ, ਜਾਂ ਭੈਣ ਵਾ, ਕੀ ਨਾਮ ਆ ਤੇ ਕਿਹੜਾ ਪਿੰਡ ਵਾ। ਹਾਂਜੀ, she is my wife. Fan Baba Ratan Dev society ਦੇ। ਵੇਖ ਲਾ, ਮੇਰੀ ਵਾਈਫ ਪੇਜ ਚਲਾਉਂਦੀ ਤੇ ਮੈਨੂੰ ਧਿਆਨ ਹੀ ਨਹੀਂ। ਜੋਬਨ ਸਿੰਘ ਮੰਗਾ, ਮੰਗੇ ਵੀਰ ਕਿੱਥੋਂ ਬੋਲਦੇ, ਕਿਹੜਾ ਪਿੰਡ ਆ? ਆਈਡੀ ਜੋਬਨ ਸਿੰਘ ਆ ਤੇ ਉੱਦਾਂ ਮੰਗਾ। ਕਿ ਨਾਂ ਦੱਸ ਰਿਹਾ ਜੀ ਜਿਹੜਾ ਉਹ ਭਗਤਾਂ ਦਾ ਰੱਖਣਾ ਬੱਚਿਆਂ ਦਾ? ਲੱਕ ਦੁਖਣ ਲੱਗ ਪਿਆ, ਬੁਖਾਰ ਚੜ੍ਹਿਆ ਰਿਹਾ 2 ਦਿਨ। Wife not daughter, wife not daughter. ਅੱਛਾ, ਵਹੁਟੀ ਆ, ਕੁੜੀ ਨਹੀਂ। ਅੱਛਾ, ਵਾਈਫ ਨਾਟ, ਅੱਛਾ, ਵਹੁਟੀ ਨਹੀਂ ਆ, ਕੁੜੀ ਆ। ਪ੍ਰਭ ਵਾ, ਪ੍ਰਭ ਵਾ ਆਨਲਾਈਨ? ਦੱਸਿਓ ਮਾੜਾ ਜਿਹਾ। ਵਾਈਫ ਨਾਟ ਡਾਟਰ, ਅੱਛਾ, ਪ੍ਰਭ ਵਾ। ਜੋਬਨ ਸਿੰਘ ਧੁੰਨ ਤੋਂ, ਅੱਛਾ, ਫਿਰ ਤੇ, ਅੱਛਾ, ਮੰਗਾ ਧੁੰਨ ਗੁਆਂਢੀ ਫਿਰ ਸਾਡਾ। ਤੇ ਹੋਰ ਮੰਗੇ ਵੀਰ, ਕੀ ਹਾਲ ਚਾਲ, ਠੀਕ ਠਾਕ? ਟੌਪ ਫੈਨ ਕਿਹੜਾ ਵਾ?
ਓਕੇ, ਪ੍ਰਭ ਚਲਾ ਰਹੀ ਆਈਡੀ। ਬਾਕੀ ਸੰਗਤ ਜੀ, ਸਾਨੂੰ ਇੱਥੇ ਨਾ ਕਣਕ ਦੀ ਬਹੁਤ ਲੋੜ ਪੈ ਰਹੀ ਆ। ਕਣਕ ਦਾ ਸਟਾਕ ਸਾਡਾ ਸਿਰਫ ਰਹਿ ਗਿਆ 4-5 ਦਿਨ ਦਾ ਰਹਿ ਗਿਆ ਵਾ, ਤੇ ਉਹਦੇ ਵਾਸਤੇ ਵੀ ਬੇਨਤੀ ਕਰ ਰਹੇ ਹਾਂ, ਜ਼ਰੂਰ ਸਾਥ ਦਿਓ। ਤੇ ਬਾਕੀ ਸਾਨੂੰ ਇੱਥੇ ਇੱਕ ਵਾਸ਼ਿੰਗ ਮਸ਼ੀਨ ਦੀ ਲੋੜ ਵਾ ਸਿਆਲ ਵਾਸਤੇ। ਵੀਰਾਂ ਨੇ ਆਖਣਾ, ਭੈਣਾਂ ਨੇ ਆਖਣਾ ਕਿ ਇਹ ਤੇ ਮੰਗੀ ਜਾਂਦਾ ਮੰਗਤਾ, ਹਨਾ। ਸੰਗਤ ਜੀ, ਇਹ ਹੁਣ ਤੁਹਾਨੂੰ ਪਤਾ ਕਿ ਜਿਹੜੇ ਦਿਮਾਗੀ ਅਪਸੈਟ ਆ, ਹੁਣ ਉਹਨਾਂ ਵਾਸਤੇ ਆਪਣੀ ਕਿਹੜਾ ਕੋਈ ਗੋਲਕ ਆ ਜਾਂ ਆਪਣੀ ਕਿਹੜਾ ਕੋਈ ਜ਼ਮੀਨ ਜਾਇਦਾਦ ਆ, ਤੇ ਫਿਰ ਤੁਹਾਨੂੰ ਪਤਾ ਕਿ ਉਹਨਾਂ ਭਗਤਾਂ ਵਾਸਤੇ ਹੀਲਾ ਵਸੀਲਾ ਤੇ ਕਰਨਾ ਹੀ ਪੈਣਾ। ਆਏ ਰੱਬਾ, ਅੱਗੇ ਵੀਡੀਓ ਕਾਫੀ ਵਾਇਰਲ ਵੁਰਲ ਹੋ ਜਾਂਦੀਆਂ ਸੀ, ਐਤਕੀ ਵੀਡੀਓ ਘੱਟ ਪਾਈਆਂ ਪਾਣੀਆਂ 'ਚ ਜਾਂਦਾ ਕਰਕੇ, ਜਿਹਦਾ ਕਰਕੇ ਥੋੜ੍ਹੀ ਮਤਲਬ ਕਿ ਸੰਗਤ ਨਾਲ ਟੱਚ 'ਚ ਘੱਟ ਰਹੇ ਆਪਾਂ। ਵਾਹਿਗੁਰੂ। ਚਲੋ ਸੰਗਤ ਜੀ, ਮੈਂ ਹੁਣ ਲਵਾਂ ਇਜਾਜ਼ਤ ਇਸ ਚੈਨਲ ਤੋਂ, ਤੇ ਬਾਕੀ ਮੈਂ ਆਸ ਕਰਦਾ ਵਾਂ the colour of the number, the colour of the number add।